ਅੱਜ ਮੈਂ ਬੜੇ ਦਿਨਾਂ ਬਾਅਦ ਜਿਹੜਾ ਮੈਂ
ਨਾਤੀਆਂ
ਬਣਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਫਿਰ ਅਸੀਂ ਕੀ ਬਣਾ ਰਹੇ ਹਾਂ, ਤੇ ਬਹੁਤ ਜਲਦੀ ਅਸੀਂ ਤੁਹਾਨੂੰ ਦੱਸਾਂਗੇ ਜੀ ਨੈਕਸਟ ਵਲੌਗ ਦੇ ਵਿੱਚ।
ਸਰ, ਉਹ ਸਰਪ੍ਰਾਈਜ਼ ਆ ਤੁਹਾਡੇ ਸਾਰੇ ਭੈਣ ਭਰਾਵਾਂ ਲਈ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਮੈਡਮ ਜੀ ਹੁਣ ਧੋ ਰਹੇ ਆ ਭਾਂਡੇ ਭੁੰਡੇ, ਤੇ ਅੱਜ ਮੈਡਮ ਜੀ ਕਹਿੰਦੇ ਵੀ ਕੁਝ ਆਪਾਂ ਖਾਸ ਚੀਜ਼ ਬਣਾਵਾਂਗੇ ਖਾਣ ਵਾਸਤੇ, ਹਨਾ। ਸੋ ਹੋਰ ਸੁਣਾਓ, ਹਾਲ ਚਾਲ ਠੀਕ ਠਾਕ ਨੇ? ਬੱਲੇ, ਕੈਮਰਾ ਕਰ ਰਿਹਾ ਮੈਂ ਬੈਕ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ? ਆਪਣਾ ਵੀ ਹਾਲ ਚਾਲ ਦੱਸਦੇ ਰਿਹਾ ਕਰੋ, ਸਾਡਾ ਤਾਂ ਤੁਸੀਂ ਦੇਖ ਹੀ ਲੈਂਦੇ ਹੋ ਡੇਲੀ। ਆਪਾਂ ਬਰਤਨ ਸਾਫ਼ ਕਰ ਰਹੇ ਸੀ ਜੀ। ਹੁਣ ਜਿਹੜਾ ਦਿਨ ਛੋਟੇ ਹੋ ਚੁੱਕੇ ਨੇ ਤੇ ਉੱਠਦਿਆਂ ਸਾਰ ਹੀ ਦੇਖੋ ਜੀ ਸੱਤ ਅੱਠ ਵੱਜ ਜਾਂਦੇ ਨੇ ਤੇ ਟਾਈਮ ਕਦੋਂ ਬੀਤ ਜਾਂਦਾ ਪਤਾ ਹੀ ਨਹੀਂ ਲੱਗਦਾ। ਤੇ ਪਰ ਜਿਹੜਾ ਮੇਰਾ ਟਾਈਮ ਆ ਜੀ ਉਹ ਮੈਨੂੰ ਥੋੜਾ ਜਿਹਾ ਔਖਾ ਲੱਗ ਰਿਹਾ, ਤੇ ਬਾਕੀ ਚਲੋ ਜਦੋਂ ਆਉਣਾ ਵਾਹਿਗੁਰੂ ਨੇ ਉਦੋਂ ਹੀ ਲੈ ਕੇ ਆਉਣਾ ਟਾਈਮ। ਹੋਰ ਦੱਸੋ ਜੀ? ਬਸ ਕੰਮ ਧੰਦਾ ਕਰੀ ਜਾਂਦੇ ਆ ਜੀ। ਤੇ ਅੱਜ ਕੁਛ ਸਪੈਸ਼ਲ ਖਾਣ ਨੂੰ ਮਨ ਕਰ ਰਿਹਾ ਸੀਗਾ, ਬਣਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਫਿਰ ਅਸੀਂ ਕੀ ਬਣਾ ਰਹੇ ਹਾਂ। ਤੇ ਸਾਡਾ ਵਿਆਹ ਵਾਲਾ ਵਲੌਗ ਦੱਸਿਓ ਜੀ ਫਿਰ ਕਿਵੇਂ ਲੱਗਿਆ ਕੱਲ ਜੀ। ਸਿੱਧੂ ਸਾਹਿਬ ਨੇ ਪਤੀਸਾ ਮੈਨੂੰ ਲਿਆ ਕੇ ਦਿੱਤਾ ਸੀ, ਸੋਚਦੇ ਹੋਵੋਗੇ ਪਤਾ ਨਹੀਂ ਲਿਆਂਦਾ ਕਿ ਨਹੀਂ ਲਿਆਂਦਾ ਨਾ, ਦਿਖਾ ਦਿਓ ਜੇ ਹੋਰ ਵੀ ਕਿਸੇ ਦਾ ਮਨ ਹੋਇਆ ਤਾਂ ਖਾ ਲੈਣਗੇ ਪਤੀਸਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਸੀਂ ਨੈਕਸਟ ਟੇਕ ਦੇ ਵਿੱਚ।
ਤੇ ਹਾਂਜੀ ਦੋਸਤੋ, ਜਿਹੜਾ ਮੌਸਮ ਹੋ ਚੁੱਕਿਆ ਜੀ ਬਾਰਿਸ਼ ਵਾਲਾ, ਬੱਦਲ ਛਾ ਚੁੱਕੇ ਨੇ ਤੇ ਹਨੇਰੀਆਂ ਆ ਰਹੀਆਂ ਨੇ, ਤੇ ਨਹਾ ਕੇ ਹਟੇ ਸੀ, ਮਿੱਟੀ ਪੈ ਕੇ ਫੇਰ ਹੋ ਗਿਆ ਬੁਰਾ ਹਾਲ।
ਅੱਜ ਮੈਂ ਬੜੇ ਦਿਨਾਂ ਬਾਅਦ ਜਿਹੜਾ ਮੈਂ
ਨਾਤੀਆਂ
ਨਹਾਤੀ ਨਹੀਂ, ਸੌਰੀ, ਮੈਂ ਥੋੜਾ ਜਿਹਾ ਲਿਪਸਟਿਕ ਵਗੈਰਾ ਲਾਈ ਸੀ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਨਾ ਐਦਾਂ ਦੀ ਕੰਡੀਸ਼ਨ ਦੇ ਵਿੱਚ ਜਿਹੜਾ ਮਨ ਨਹੀਂ ਕਰਦਾ। ਪਰ ਫਿਰ ਸੋਚਿਆ ਚਲੋ ਜੀ ਸਿੱਧੂ ਸਾਹਿਬ ਕਹਿੰਦੇ ਆ ਮੁਸ਼ਕੀ ਤਰੱਕੀ ਬਣ ਬਣ ਕੇ ਵੀਡੀਓ ਬਣਾਉਣ ਲੱਗ ਜਾਂਦੀ ਆ। ਮੈਂ ਕਿਹਾ ਚਲੋ ਥੋੜਾ ਜਿਹਾ ਆਪਾਂ ਅੱਜ ਤਿਆਰ ਹੋ ਜਾਈਏ। ਤੇ ਮੈਂ ਤਿਆਰ ਕਾਹਦਾ ਹੋਈ ਤੇ ਆ ਦੇਖ ਲਓ ਕੀ ਹਾਲ ਹੋ ਗਿਆ। ਦਿਖਾਓ ਦਿਖਾਓ ਮੌਸਮ ਦਿਖਾਓ।
ਆਹ ਦੇਖੋ ਬੱਦਲ ਦੇਖ ਰਹੇ ਹੋਣੇ ਸਾਫ਼।
ਤੇ ਜਿਹੜਾ ਮੌਸਮ ਆ ਜੀ ਪੂਰਾ ਖਰਾਬ ਹੋ ਗਿਆ। ਤੇ ਫਿਰ ਅਸੀਂ ਇੱਕ ਬਣਾਉਣ ਲੱਗ ਗਏ ਜੀ ਫਨੀ ਵੀਡੀਓ। ਉਹ ਫਨੀ ਵੀਡੀਓ ਇੰਨੀ ਕੁ ਫਨੀ ਸੀ ਸਾਨੂੰ ਬਣਾਉਂਦਿਆਂ ਨਹੀਂ ਬੜਾ ਹੀ ਹਾਸਾ ਆਈ ਗਿਆ, ਬੜਾ ਹੀ ਹਾਸਾ ਆਈ ਗਿਆ। ਤੇ ਤੁਹਾਨੂੰ ਪਤਾ ਨਹੀਂ ਦੇਖ ਕੇ ਹੁਣ ਹਾਸਾ ਆਊਗਾ ਕਿ ਨਹੀਂ ਆਊਗਾ, ਪਰ ਸਾਨੂੰ ਬਹੁਤ ਹਾਸਾ ਆਇਆ। ਤੇ ਉਹ ਫਨੀ ਵੀਡੀਓ ਤੁਹਾਡੇ ਜਲਦੀ ਅਸੀਂ ਰੂਬਰੂ ਕਰਾਂਗੇ। ਤੇ
ਅੱਜ ਐਡਿਟ ਕਰਕੇ ਕੱਲ ਨੂੰ ਪੋਸਟ ਕਰਾਂਗੇ।
ਹਾਂਜੀ, ਤੇ ਮੌਸਮ ਦੇਖੋ ਪੂਰਾ ਖਰਾਬ ਹੋਇਆ ਪਿਆ ਤੇ ਬਾਰਿਸ਼ ਵੀ ਆਉਣ ਲੱਗ ਗਈ। ਵੈਸੇ ਗਰਮੀ ਬਹੁਤ ਹੋਈ ਪਈ ਸੀਗੀ। ਤਾਂ ਮੰਮੀ ਚੱਲੇ ਸੀ ਪੱਠੇ ਕੁਤਰਨ।
ਹੁਣ ਮੈਂ ਕੈਮਰਾ ਚੇਂਜ ਕਰਕੇ ਇੱਕ ਚੀਜ਼ ਹੋਰ ਦਿਖਾਊਂਗਾ ਸੱਚ।
ਆਈਂ ਦਿਖਾ ਦਿਓ, ਆਈਂ ਦਿਖਾ ਦਿਓ।
ਤੇ ਆਹ ਆ ਜੀ ਬੂਟਾ ਜਿਹੜਾ ਆਪਾਂ ਲਾਇਆ ਸੀ ਜਨਮ ਦਿਨ ਤੇ, ਜਿਹੜਾ ਕਿ ਵਧੀਆ ਚੱਲ ਚੁੱਕਿਆ ਹਨਾ।
ਇੱਕ ਆਪਣੀ ਤੋਰੀ ਲੱਗੀ ਉਹ ਵੀ ਦਿਖਾ ਦਿਓ।
ਕੀ ਲੱਗਿਆ?
ਤੋਰੀ ਓਏ
ਕਿੱਥੇ ਆ? ਕਿੱਥੇ ਆ ਤੋਰੀ? ਅੱਛਾ ਆ ਲੱਗੀ, ਇਹ ਤਾਂ ਵਿਚਾਰੀ ਹੋਰ ਹੀ ਹੋਈ ਪਈ ਆ।
ਹਾਂ ਆਏ ਨਾ ਹੱਥ 'ਚ ਨਾ ਫੜ।
ਇਹ ਸਾਡੇ ਜੀ ਤੋਰੀ ਲੱਗ ਚੁੱਕੀ ਆ ਤੇ ਅਸੀਂ ਸਬਜ਼ੀ ਜਿੱਦੇ ਬਣਾਈ ਤੁਹਾਨੂੰ ਦਿਖਾਵਾਂਗੇ।
ਹਾਂ, ਹੁਣ ਅਸੀਂ ਟਰਾਲੀ ਭਰ ਕੇ ਵੇਚਣ ਜਾ।
ਮੌਸਮ ਬਹੁਤ ਸੋਹਣਾ ਹੋਇਆ ਪਿਆ ਜੀ ਵਾਕਈ। ਗਰਮੀ ਬਹੁਤ ਹੋਈ ਪਈ ਸੀ, ਦੋ ਦਿਨ ਹੋ ਗਏ, ਤੇ ਵੈਸੇ ਪਤਾ ਹੀ ਸੀ ਇੰਨੀ ਗਰਮੀ ਹੋਈ ਪਈ ਸੀ ਨਾ ਜਿਹੜਾ ਵੀ ਮੌਸਮ ਤਾਂ ਖਰਾਬ ਹੋਊਗਾ ਹੀ ਹੋਊਗਾ, ਤੇ ਠੰਡਾ ਹੋ ਗਿਆ ਮੌਸਮ, ਬਹੁਤ ਵਧੀਆ ਲੱਗ ਰਿਹਾ ਹੁਣ। ਹੁਣ ਅਸੀਂ ਤੁਹਾਨੂੰ ਸੁਬਾਹ ਕਿਹਾ ਸੀ ਅਸੀਂ ਵੀ ਅੱਜ ਸਪੈਸ਼ਲ ਚੀਜ਼ ਬਣਾਵਾਂਗੇ, ਤੇ ਸਪੈਸ਼ਲ ਕੀ ਆ, ਵੈਸੇ ਉਹ ਸਾਰਿਆਂ ਦੀ ਫੇਵਰੇਟ ਹੀ ਹੁੰਦੀ ਆ। ਹੁਣ ਤੁਸੀਂ ਮਨ 'ਚ ਸੋਚ ਹੀ ਲਿਆ ਹੋਣਾ ਕੀ ਬਣ ਜਾ ਰਿਹਾ। ਤੇ ਚਲੋ ਜੀ ਫਿਰ ਅਸੀਂ ਦੱਸਦੇ ਹਾਂ ਅਸੀਂ ਕੀ ਬਣਾਉਣੇ ਆ ਜੀ, ਦਿਖਾਉਣੇ ਆ ਜੀ ਤੁਹਾਨੂੰ ਨੈਕਸਟ ਟੇਕ ਦੇ ਵਿੱਚ। ਪਹਿਲਾਂ ਤਾਂ ਉਹਦੀ
ਚਲੋ ਫਿਰ ਆਪਾਂ ਲੈਨੇ ਆ ਜੀ ਇਜਾਜ਼ਤ। ਅੱਜ ਦਾ ਵਲੌਗ
ਅਸੀਂ ਵੈਸੇ ਕੁਝ ਨਹੀਂ ਬਣਾਉਣ ਜਾ ਰਹੇ।
ਨਹੀਂ ਬਣਾਵਾਂਗੇ, ਪਰ ਉਹ ਜਿਹੜੀ ਵੀਡੀਓ ਲੰਬੀ ਹੋ ਜੂਗੀ, ਉਹ ਆਪਾਂ ਫਿਰ ਹੋਰ ਵਲੌਗ ਦੇ ਵਿੱਚ ਜਾਂ ਹੋਰ ਵੀਡੀਓ ਦੇ ਵਿੱਚ ਐਡ ਕਰ ਦਾਂਗੇ, ਹਨਾ। ਤੇ ਕਮੈਂਟ ਕਰਕੇ ਦੱਸੋ ਜਿਹੜਾ ਅੱਜ ਵਾਲਾ ਵਲੌਗ ਹੈ ਤੁਹਾਨੂੰ ਕਿੱਦਾਂ ਦਾ ਲੱਗਿਆ। ਵਲੌਗ ਵਲੌਗ ਪਸੰਦ ਆਉਂਦੇ ਆ, ਵਧੀਆ ਲੱਗਦੇ ਆ? ਜੇ ਲੱਗਦੇ ਆ ਤਾਂ ਆਪਾਂ ਤਾਂ ਹੀ ਬਣਾਉਂਦੇ ਆ, ਹਨਾ। ਕਮੈਂਟ ਬਹੁਤ ਸੋਹਣੇ ਸੋਹਣੇ ਹੁੰਦੇ, ਮੈਂ ਨਾ ਕਿਆ ਬਾਤਾਂ, ਇੰਨੇ ਲੰਬੇ ਲੰਬੇ ਸੋਹਣੇ ਸੋਹਣੇ ਕਮੈਂਟ ਹੁੰਦੇ ਆ, ਪੜ੍ਹ ਕੇ ਰੂਹ ਖੁਸ਼ ਹੋ ਜਾਂਦੀ ਆ।
ਹਾਂਜੀ, ਬਾਕੀ ਜੀ ਹੁਣ ਤਾਂ ਬਸ ਸਾਨੂੰ ਜਲਦੀ ਜਲਦੀ ਆਪਣੇ ਕਾਕੇ ਦੀ ਵੇਟ ਆ, ਕਦੋਂ ਸਾਡਾ ਕਾਕਾ ਆਊਗਾ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ ਆਪਣਾ ਕਾਕਾ।
ਤੇ ਵੀਡੀਓ ਪਾਵਾਂਗੇ। ਚਲੋ ਠੀਕ ਆ ਫਿਰ ਦੋਸਤੋ, ਲੈਨੇ ਇਜਾਜ਼ਤ, ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ।
ਇਹ ਸਭ ਤੁਹਾਡੇ ਪਿਆਰ ਸਦਕਾ ਜਿਹੜਾ ਅਸੀਂ ਡੇਲੀ ਵਲੌਗ ਪਾਉਣਾ ਸ਼ੁਰੂ ਕੀਤਾ। ਇੰਨਾ ਕੁ ਸਪੋਰਟ ਕੀਤੀ ਤੁਸੀਂ ਸਾਨੂੰ ਨਾ ਵੀ ਡੇਲੀ ਵਲੌਗ ਪਾਓ ਪਾਓ। ਸਾਡਾ ਤਾਂ ਨਾ ਵੈਸੇ ਮਨ ਆ ਜਿਹੜਾ ਜੀ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਚੁੱਕਿਆ ਸੀ ਵੀ ਵਲੌਗ ਚੱਲਦੇ ਨਹੀਂ ਪਏ, ਕਮੈਂਟ ਨਹੀਂ ਆਉਂਦੇ ਪਏ, ਤੇ ਕੀ ਕਰਨਾ ਹੁਣ ਵਲੌਗ ਪਾ ਕੇ। ਪਰ ਕੁਛ ਕੁ ਭੈਣ ਭਰਾਵਾਂ ਨੇ ਸਾਨੂੰ ਇੰਨਾ ਕੁ
ਬਹੁਤ ਵਧੀਆ ਮਤਲਬ ਕਿ ਸਪੋਰਟ ਕੀਤੀ ਆ, ਰਿਸਪੌਂਸ ਮਿਲਿਆ ਤੇ ਫਿਰ ਚਲੋ ਆਪਾਂ ਸਟਾਰਟਿੰਗ ਕੀਤੀ।
ਮਤਲਬ ਕਿ ਸਪੋਰਟ ਕੀਤੀ ਆ। ਹਾਂਜੀ
ਮੰਨਦੇ ਆ ਸਟਾਰਟਿੰਗ ਤੇ ਥੋੜੇ ਘੱਟ ਵਿਊ ਆਏ ਆ, ਫਿਰ ਹੌਲੀ ਹੌਲੀ ਚਲੋ ਜਿਵੇਂ ਹਜ਼ਾਰ ਹੋ ਗਿਆ, ਦੋ ਦੋ ਹਜ਼ਾਰ ਹੋ ਗਿਆ, ਤਿੰਨ ਹਜ਼ਾਰ ਹੋ ਗਿਆ।
ਹਾਂਜੀ ਹਾਂਜੀ ਤੇ ਇੱਕ ਅਸੀਂ ਵਲੌਗ ਤੁਹਾਡੇ ਰੂਬਰੂ ਜ਼ਰੂਰ ਕਰਾਂਗੇ ਵੀ ਜਿਹੜਾ ਸਾਡੇ ਹੁਣ ਦੁਬਾਰਾ ਵਲੌਗ ਪਾਉਣ ਦੇ ਨਾਲ ਸਾਨੂੰ ਕੀ ਖੁਸ਼ੀ ਮਿਲੀ ਆ, ਤੇ ਉਹ ਬਹੁਤ ਜਲਦੀ ਅਸੀਂ ਤੁਹਾਨੂੰ ਦੱਸਾਂਗੇ ਜੀ ਨੈਕਸਟ ਵਲੌਗ ਦੇ ਵਿੱਚ।
ਹਾਂ, ਉਹ ਸਰ ਉਹ ਸਰਪ੍ਰਾਈਜ਼ ਆ ਤੁਹਾਡੇ ਸਾਰੇ ਭੈਣ ਭਰਾਵਾਂ ਲਈ, ਤੇ ਹੋਇਆ ਉਹ ਤੁਹਾਡੀ ਬਦੌਲਤ ਹੀ ਆ।
ਹਾਂਜੀ ਹਾਂਜੀ
ਸੋ ਉਸ ਚੀਜ਼ ਦਾ ਤੁਹਾਡਾ ਦਿਲੋਂ ਸ਼ੁਕਰੀਆ ਅਸੀਂ ਐਡਵਾਂਸ ਚ ਕਰਦੇ ਆ, ਤੇ ਜਿੱਦੇ ਉਹ ਵੀਡੀਓ ਬਣਾਈ ਆਪਾਂ ਸਰਪ੍ਰਾਈਜ਼ ਦੇ ਨਾਲ ਤੁਹਾਨੂੰ ਦੱਸਾਂਗੇ ਵੀ ਕੀ ਚੀਜ਼ ਆ, ਹਨਾ।
ਹਮ ਹਾਂਜੀ।
ਸੋ ਚਲੋ ਠੀਕ ਆ ਜੀ, ਫਿਰ ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਧੰਨਵਾਦ, ਸ਼ੁਕਰੀਆ, ਮਿਹਰਬਾਨੀ, thank you.